ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਕਿਆ ਹਾਲ ਚਾਲ ਆ ਸਾਰਿਆਂ ਦਾ? ਧੁੱਪਾਂ ਚੜ੍ਹ ਗਈ ਅੱਜ ਪੂਰੀ, ਸਾਧਰੇ ਹੀ ਚੜ੍ਹ ਗਈ। 7:30 ਵਜੇ ਦਾ ਟਾਈਮ ਹੋ ਗਿਆ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਵਿਚਾਰ ਖੇਤਾਂ ਦਾ, ਕਿਆ ਕੁਛ ਹੈ। ਆਹ ਤੁਸੀਂ ਚੈੱਕ ਕਰੋ, ਕੋਰਾ ਪਿਆ ਵਾ ਬਾਈ ਅੱਜ। ਜਿੰਨਾ ਵੀ ਮੈਂ ਦੇਖਿਆ, ਜਿਹੜੇ ਪੱਤੇ ਪੁੱਤੇ ਸਾਫ਼ ਕਰੇ ਤੇ ਕੋਰਾ ਪਿਆ ਵਾ ਐਨ। ਹੱਥ ਠਰਦੇ ਆ ਪੂਰੇ। ਧੁੱਪ ਤਾਂ ਐਨ ਚੜ੍ਹੀ ਵੀ ਐ, ਪਰ ਜਿਹੜਾ ਕੋਰਾ ਏ, ਉਹ ਹੱਥਾਂ ਦਾ ਐਨ ਸੁੰਨ ਚੜ੍ਹਾ ਰਿਹਾ। ਮੈਂ ਤਾਂ ਮੋਟਰਸਾਈਕਲ ਵੀ ਬਹੁਤ ਔਖਾ ਆ ਮੋਟਰਸਾਈਕਲ ਪਰ। ਕੋਰਾ ਦੇਖ ਲੈ ਕਿਵੇਂ ਜਮਿਆ ਪਿਆ। ਸਵੇਰੇ ਹਜੇ ਜ਼ਿਆਦਾ ਤਾ, ਹੁਣ ਤਾਂ ਘਟ ਗਿਆ ਧੁੱਪ ਕਰਕੇ, ਹੌਲੀ ਹੌਲੀ ਖਤਮ ਜਾਂ ਉੱਡ ਜਾਣਾ ਇਹਨੇ, ਖੁਰ ਜਾਣਾ। ਬਾਕੀ ਦੇਖਦੇ, ਅੱਜ ਵਿਆਹ ਵੀ ਹੈ ਇੱਕ। ਜੇ ਧੁੱਪਾਂ ਵੈਸੇ ਤਾਂ ਚੜ੍ਹੇ ਗਈ, ਜੇ ਨਾ ਧੁੰਦ ਜੀ ਆਈ, ਫਿਰ ਅੱਜ ਇਹਨੂੰ ਦੇਖਦੇ ਅੱਗ ਉੱਗ ਲਾਉਂਦੇ ਆ। ਕੱਖ ਕੁੱਖ ਵੱਢ ਲਈਏ। ਆਏ ਤਾਂ ਕੱਖਾਂ ਵਾਸਤੇ ਹੀ ਤੇ, ਪਰ ਕੋਰਾ ਇਹ ਹਿਸਾਬ ਦਾ ਪਿਆ ਪਿਆ, ਹੱਥ ਲਾਣੇ ਜੀ ਨਹੀਂ ਕਰਦਾ ਹੈ। ਕੱਖਾਂ ਦਾ ਟਾਈਮ ਤਾਂ ਵੈਸੇ ਸ਼ਾਮ ਦਾ ਹੀ ਚਾਹੀਦਾ ਹੈ, ਤਾਂ ਭਿੱਜੇ ਪਏ ਆ ਉਸ ਨਾਲ। ਲਸਣ ਤਾਂ ਫੇਰ ਗੜਾਈ ਮੰਗਦਾ ਇੱਕ। ਚਲੋ, ਇਹਦੀ ਵੀ ਗੜਾਈ ਕਰਦੇ ਵਿੱਚ ਜਿਹੇ ਟਾਈਮ ਜਿਹਾ ਕੱਢ ਕੇ। ਗੋਭੀ ਸਰੋਂ ਵੀ ਵਧੀਆ ਹੋ ਗਈ। ਇਹੀ ਮਾੜੀ ਤੀ, ਉੱਪਰ ਤਾਂ ਬਹੁਤ ਸੋਹਣੀ ਹੈ, ਇਹੀ ਸਿੱਧੀ ਜੀ ਹੈ। ਇਹ ਪੱਲੀ ਪੁੱਲੀ ਤਾਂ ਪਈ ਹੈ। ਤੁਹਾਨੂੰ ਬੂਟੇ ਦਿਖਾਉਂਗੇ ਆਪਾਂ, ਚੋਬਰ ਨੇ ਲਾਤੇ, ਕਹਿੰਦਾ ਐਨ ਬਹੁਤ ਵਧੀਆ ਸਿੱਧੇ ਲਾਏ ਆ। ਬਾਕੀ ਤੁਹਾਨੂੰ ਦਿਖਾਉਂਦੇ ਹੁਣ ਸਿੱਧੇ ਆ ਜਾਂ ਬਿਲਕੁਲ ਹੀ ਸਿੱਧੇ ਆ, ਆਏ ਤੇ ਦਿਖਾਉਂਦੇ ਤੁਹਾਨੂੰ। ਬਾਕੀ ਚਲੋ ਕੱਖ ਵੱਢੀਏ। ਵਿਊ ਦੇਖ ਲਓ ਮੋਟਰ ਦਾ ਕਿਆ ਸੋਹਣਾ ਆ ਰਿਹਾ, ਚੜ੍ਹਦੀ ਮਿੱਠੀ ਮਿੱਠੀ ਧੁੱਪ। ਇਹ ਪੰਜਾਬ 'ਚ ਸਕੂਨ ਹੈ ਬਾਈ, ਖੁੱਲ੍ਹਾ ਜਿਹਾ ਏਰੀਆ।
ਵਾਰਮ ਅਪ ਕਰਦਾ ਆਉਂਦਾ ਇਹ ਮੁੰਡਾ।
ਹੋਰ ਠੰਡ ਵੀ ਲੱਗਦੀ ਏ।
ਆਇਆ ਤੂੰ ਮੋਟਰਸਾਈਕਲ ਪਰ, ਘਰ ਤੇ ਹੀ ਭੱਜ ਕੇ ਆਉਣਾ ਤਾ।
ਉਹ ਲਾਈਟ ਕਰਕੇ ਛੇਤੀ ਆਉਣਾ ਪੈ ਗਿਆ, ਨਹੀਂ ਤਾਂ ਤੁਰ ਕੇ ਹੀ ਆਉਣਾ ਬਾਈ ਮੈਂ ਖੇਤਾਂ ਨੂੰ। ਠੰਡ ਠੰਡ ਨਹੀਂ ਆਪਾਂ ਮੋਟਰਸਾਈਕਲ ਚੱਕਦੇ।
ਮੈਂ ਕਿਹਾ ਪੱਤੇ ਜੇ ਕੱਢ ਦਵਾਂ।
ਉਹ ਫਿਰ ਸਾਫ਼ ਰਹਿੰਦੇ, ਬਾਅਦ ਚ ਸਾਫ਼ ਹੋ ਜਾਊਗਾ।
ਸਾਫ਼ ਵੀ, ਨਾਲੇ ਦੁਬਾਰੇ ਉੱਠ ਖੜਦਾ ਡੱਕਾ।
ਹਾਂ।
ਨਾਲੇ ਇਹ ਨਾ ਪੱਤੇ ਸਾਲੇ ਪੈਰਾਂ ਨਾਲ ਭੁਰ ਭੁਰ ਕੇ ਥੱਲੇ ਹੀ ਰਹਿੰਦੇ ਆ।
ਨਹੀਂ, ਦੱਬ ਹੋ ਜਾਣਾ ਤਾ ਫਿਰ ਇਹਨੇ। ਆ ਹੁਣ ਚੱਲ ਪਊਗਾ, ਉਹਦੇ ਪਿੱਛੇ ਹੋਇਆ ਆ।
ਹਾਂ, ਇਹ ਹੁਣ ਜਿਹੜੇ ਮੋਟੇ ਮੋਟੇ ਨਿਕਲ ਜਾਵੇ ਤਾਂ ਵਧੀਆ ਗੱਲ ਆ, ਨਹੀਂ ਇਹਨਾਂ ਨੇ ਭੁਰ ਜਾਣਾ ਜਮਾਂ ਹੀ ਤੇ ਵਿੱਚੇ ਆਈ ਜਾਣਾ।
ਦੇਖ ਲੈ, ਧੁੱਪਾਂ ਨਿਕਲੀ ਵੀ ਆ, ਠੰਡ ਉਨੀ ਓ ਆ।
ਕੋਰਾ ਪਿਆ ਵਾ, ਕੋਰਾ। ਹੁਣ ਤਾਂ ਸ਼ਾਇਦ ਹੋ ਗਿਆ ਹੋਵੇ ਸਾਫ਼। ਉੱਥੇ ਪੱਤੀ ਪਰ ਕੋਰਾ ਹੀ ਕੋਰਾ ਹੋਇਆ ਪਤਾ।
ਲਾਈਟ ਵੀ ਭੱਜ ਗਈ ਮੋਟਰ ਦੀ, ਮੈਂ ਮੋਟਰ ਚਲਾਈ ਵੀ ਤੀ।
ਤੇਰੇ ਆਉਂਦੇ ਆਉਂਦੇ ਜਦ ਤੂੰ ਉੱਥੇ ਆ ਰਿਹਾ ਸੜਕ ਪਰ ਜਦੇ ਆਈ ਸੀ।
ਚੱਲੀ ਵੀ 15 ਕੁ ਮਿੰਟ ਆ।
ਕਿਆ ਪਤਾ ਕਦ ਆਊਗੀ।
ਨਾ, ਆਉਂਦੀ ਤਾਂ ਹੈ ਦਿਨ ਚ। ਕੱਲ੍ਹ ਖਾਸਾ ਟਾਈਮ ਚੱਲੀ ਗਈ, ਹਾਂ। ਕੱਲ੍ਹ ਫਿਰ ਮੈਂ ਵਾਹ ਬੂਹ ਕੇ ਉੱਤੇ ਬਾਅਦ ਪਾਣੀ ਛੱਡਿਆ ਏ।
ਅੱਛਾ।
ਪਹਿਲਾਂ ਸਫਾਈ ਸਫੂਈ ਜੀ ਕਰਕੇ ਮਾੜੀ ਮੋਟੀ।
ਅੱਜ ਵੀ ਹੈ ਪਿੰਡੇ, ਘੁੰਮਣਾ ਫਿਰਨਾ ਹੀ ਅੱਜ। ਪਹਿਲਾਂ ਵਿਆਹ।
ਨਹੀਂ, ਮੈਂ ਯਾਰ ਚੰਡੀਗੜ੍ਹ ਜਾ ਕੇ ਆਉਣਾ, ਮਾੜਾ ਜਿਹਾ ਕੰਮ ਆ।
ਹੁਣ ਜਾਣਾ ਏ?
ਹਾਂ।
ਉੱਧਰ ਨਹੀਂ ਜਾਣਾ ਹੈ ਪ੍ਰਧਾਨਾਂ ਦੇ?
ਉੱਧਰ ਮੰਮੀ ਨੇ ਜਾਇਆ ਆਉਣਾ। ਬਾਕੀ ਦੇਖਦੇ, ਨਹੀਂ ਮੱਥਾ ਟੇਕ ਕੇ ਚੱਲ ਜੂੰਗੇ।
ਆਹੋ।
ਦਾ ਮੈਂ ਵੀ ਹੁਣ ਦੇਖਦਾ ਜਾਣਾ ਘਰ ਨੂੰ।
ਪਕੌੜੇ ਵੀ ਖਾਣੇ ਆ।
ਉਹ ਪਕੌੜੇ ਤਾਂ ਤੈਨੂੰ ਪਤਾ ਆਪਾਂ ਖਾਂਦੇ ਹੀ ਰਹਿੰਦੇ।
ਰੋਜ਼ੇ ਚੱਲਦੇ।
ਆਪਣੇ ਵਿਆਹ ਦੇ ਸੀਜ਼ਨ ਕਰਕੇ ਜੀ ਨਹੀਂ ਕਰਦਾ ਹੈਗਾ ਯਾਰ ਪਕੌੜਿਆਂ ਨੂੰ। ਘਰ ਦੇ ਵੀ ਬਥੇਰਾ ਕਹੀ ਜਾਂਦੇ ਖਾ ਲਾ, ਖਾ ਲਾ। ਜੀ ਨਹੀਂ ਕਰਦਾ ਹੈਗਾ, ਮਨ ਅੱਕਿਆ ਪਿਆ।
ਰੋਜ਼ ਖਾਣ ਨਾਲ ਨਾ ਸਾਲਾ ਸਰੀਰ ਵੀ ਖਰਾਬ ਹੁੰਦਾ ਏ। ਤਲੀ ਹੋਈ ਚੀਜ਼।
ਅਜੇ ਤਾਂ ਨੈਂਸੀ ਦਾ ਵਿਆਹ ਤਾਂ ਯਾਰ। ਗੁਰਮੁਖ ਕਹਿੰਦਾ, ਤੈਂ ਕਹਿੰਦਾ ਆਹ ਸੈਂਡਵਿਚ ਜੇ ਪਾ ਲਏ। ਮੈਂ ਕਿਹਾ ਬਾਈ ਸਾਨੂੰ ਤਾਂ ਇਹੀ ਵਧੀਆ ਲੱਗਦੇ।
ਸੁੱਕਾ ਸਾਦਾ ਹੀ ਕੰਮ ਜਾਂ ਠੀਕ ਹੈ।
ਮੈਂ ਕਿਹਾ ਸਾਨੂੰ ਹੁਣ ਇਹੀ ਵਧੀਆ ਲੱਗਦੇ ਵੀ ਪਕੌੜੇ ਰੋਜ਼ ਕਿੱਥੇ ਖਾ ਹੁੰਨੇ ਆ।
ਨਹੀਂ, ਸੈਂਡਵਿਚ ਵਧੀਆ ਏ।
ਉਹ ਯਾਰ ਠੀਕ।
ਸਾਰੀਆਂ ਹਰੀਆਂ ਸਬਜ਼ੀਆਂ ਹੁੰਦੀਆਂ ਏ।
ਹਾਂ।
ਸੁੱਕਾ ਸਾਦਾ ਕੰਮ ਹੈ, ਨਾਲੇ ਨਾ ਕੱਪੜੇ ਲਿਬੜੇ ਨਾ ਬਾਤ, ਆਪਣਾ ਆਰਾਮ ਦੇ ਨਾਲ ਖਾਈ ਜਾਵੇ।
ਨਾਲੇ ਖੜਨ ਦੀ ਵੀ ਨਹੀਂ ਲੋੜ। ਆਪਣਾ ਇੱਕ ਚੱਕ ਲਾ ਹੱਥ 'ਚ, ਉਹੀ ਖਾ, ਇੱਕ ਨਾਲ ਗੱਲ ਜੀ ਬਣ ਜਾਂਦੀ ਹੈ ਯਾਰ। ਇੰਨਾ ਲੋੜ ਵੀ ਨਹੀਂ ਪੈਂਦੀ ਹੈਗੀ। ਰੋਟੀ ਖਾ ਹੁੰਦੀ ਹੈ ਚੱਜ ਨਾਲ ਯਾਰ ਅਸਲ 'ਚ।
ਉਹ ਫਿਰ ਵਿਹਲਾ ਹੋ ਜਾਂਦਾ ਨਾ, ਸਾਰੇ ਚਲੇ ਜਾਂਦੇ ਆ।
ਹਾਂ।
ਸਵੇਰੇ ਸਵੇਰੇ ਧੱਕਾ ਪਿਆ ਵਾ ਹੁੰਦਾ ਏ, ਤਾਂ ਨਹੀਂ ਟੱਪਣਾ ਟਾਈਮ ਲੱਗਦਾ ਹੈਗਾ।
ਚਲੋ ਹੁਣ ਤਾਂ ਸਫਾਈ ਹੋ ਗਈ ਇੱਧਰ ਤਾਂ।
ਮਾੜਾ ਮਾੜਾ ਇੱਕ ਵਾਰ ਫੇਰ ਮਾਰ ਦਈਏ।
ਕਿਸੇ ਨੇ ਊਂ ਵੀ ਕਹਿ ਦੇਣਾ ਵੀ ਬੰਦਾ ਹੀ ਵੱਢਦੇ ਬੜੀ ਸਫਾਈ ਨਾਲ ਆ ਇਹ। ਲੈ ਨਾ ਜਾਣ ਤੈਨੂੰ ਇਹ ਦੂਏ ਦਿਨ।
ਐ ਨਹੀਂ ਪਤਾ ਤੰਗੜੀ ਉਰੀ ਰੱਖੀ ਹੋਈ ਆ, ਨਾਲ ਦੀ ਨਾਲ
ਸਫਾਈ। ਅਗਲਾ ਕਹਿੰਦਾ ਹੋਣਾ ਕਿੰਨੀ ਸਫਾਈ ਕਰਦੇ ਆ ਬਾਈ ਕੱਖਾਂ ਦੀ।
ਮੈਂ ਤਾਂ ਆਇਆ ਹੀ ਅੱਜ 2 ਦਿਨ ਬਾਅਦ।
ਬਾ ਫਿਰ ਤੇਰੇ ਵਾਲੇ ਚਾਚੇ ਦੀ ਸਫਾਈ ਦਾ ਤਾਂ ਹੀ ਫਰਕ ਪਤਾ ਲੱਗ ਗਿਆ ਅੱਜ।
ਫਿਰ ਆਇਆ ਹੁਣ ਅੱਜ ਕੋਰਾ ਪਿਆ ਉਹਦਾ ਹੱਥ ਬਹੁਤ ਠਰਦੇ ਤੇ ਕੱਖ ਹੋਣੇ ਚਾਹੀਦੇ ਆ ਘਰਾਂ।
ਕੱਖ ਪਹੁੰਚ ਗਏ ਤੁਹਾਡੇ ਹੈਂ।
ਕੱਖ ਪਹੁੰਚ ਗਏ।
ਅਗਲੇ ਪਹੁੰਚਾ ਤੇ ਘਰਾਂ ਜਿਵੇਂ ਮਰਜ਼ੀ ਆ।
ਘਰ ਦੇ ਤਾਂ ਵਾਢਾ ਵੀ ਸਿੱਧਾ ਲਾ ਕੇ ਜਾਂਦੇ ਆ, ਮੇਰਾ ਤਾਂ ਵਾਢਾ ਵੀ ਟੇਢਾ ਏ।
ਹਾਂ, ਤੈਂ ਤਾਂ ਜਲੂਸ ਕੱਢਤਾ।
ਐਲ ਬਣਾਤੀ।
ਧੁੱਪਾਂ ਦੇਖ ਲੈ ਕਿੰਨੀ ਘੈਂਟ ਚੜ੍ਹੀ ਅੱਜ, ਘੈਂਟ ਚੜ੍ਹੀ ਆ। ਜੇ ਅੱਜ ਵਿਹਲੇ ਹੁੰਦੇ ਪਤੰਗ ਬਹੁਤ ਉੜਨੇ ਤੇ ਅੱਜ। ਮੈਂ ਤਾਂ ਪਰਸੋਂ ਬਹੁਤ ਉਡਾਏ।
ਹਾਂ।
ਲੈ, ਮੈਂ ਕਹਿੰਦਾ ਪਤੰਗ ਉਡਾਏ ਹੋਣੇ 4-5 ਸਾਲ ਬਾਅਦ, ਸਵਾਦ ਹੀ ਬਹੁਤ ਆਉਂਦਾ।
ਕਿਆ ਕਾਹਦਾ ਬਸੰਤ, 12 ਦੀ ਹੈ?
2 ਤਰੀਕ ਦੀ ਯਾਰ।
2 ਦੀ ਹੈ? 2 ਨੂੰ ਵੀ ਵਿਆਹ ਏ।
ਮੈਂ ਤਾਂ ਪਤੰਗ ਪਤੰਗ ਲਿਆਉਣ ਦੀ ਸੋਚਦਾ ਤਾ, 2 ਨੂੰ ਮੇਰੇ ਪਾ ਵੀ ਵਿਆਹ ਆ ਗਿਆ।
ਐਤਵਾਰ ਪੈਂਦਾ ਏ ਨਾ। ਪਤੰਗ ਬੈ ਰੋਪੜ ਬਹੁਤ ਉੱਡਦੇ ਆ।
ਉੱਥੇ ਸਵਾਦ ਜਿਹਾ ਨਹੀਂ ਆਉਂਦਾ।
ਸਵਾਦ ਉੱਥੇ ਯਾਰ, ਪਰ ਹੈ ਤਾਂ ਗਲਤ ਆ ਜਿਹੜੀਆਂ ਡੋਰਾਂ ਏ।
ਨਹੀਂ ਡੋਰ ਯਾਰ।
ਅੱਗੇ ਅਸੀਂ ਰੀਲ ਨਾਲ ਉਡਾਉਂਦੇ ਹੁੰਦੇ ਤੇ, ਤਿੰਨ ਚਾਰ ਰੀਲਾਂ ਲਿਆਉਣੀਆਂ, ਪਤੰਗ ਮੈਂ ਕਹਿੰਦਾ ਕਿਤੇ ਤੇ ਕਿਤੇ ਜਾ ਕੇ ਖੜਦਾ ਤਾ, ਮੁੱਕਦੀ ਓ ਨਹੀਂ ਤੀ।
ਉਹ ਦੱਸਾਂ ਕਿ ਮੈਂ ਅੱਗੇ ਨਾ ਦੂਈ ਲਿਆਉਂਦਾ ਹੁੰਦਾ ਧਾਗਾ ਜੀ ਡੋਰ, ਇੱਕ ਤਾਂ ਹੱਥ ਨਹੀਂ ਤੇ ਵੱਢ ਹੁੰਦੇ।
ਹਾਂ ਬਾਈ, ਨਾਲੇ ਐਕਸੀਡੈਂਟ ਜਿਹੜੇ ਹੁੰਦੇ ਆ ਨਾ, ਬਹੁਤ ਹੁੰਦੇ ਆ ਅੱਜ।
ਯਾਰ ਇਹ ਤਾਂ ਕਹਿਣ ਦੀ ਗੱਲ ਆ ਵੀ ਵੱਢ ਨਹੀਂ ਹੁੰਦੀਆਂ ਡੋਰ, ਸਾਡੀ ਕੱਚੀ ਰਹਿ ਜਾਂਦੀ ਆ। ਮੈਂ ਨਾਨਕੇ ਗਿਆ ਵਾ ਤਾਂ ਆਹ ਲੋਹੜੀ ਨੂੰ, ਉੱਥੇ ਨਾ ਧਾਗਾ ਜਿਹੀ ਡੋਰ ਦਾ ਹੀ ਲਿਆਂਦੀ ਮੈਂ, ਉਹ ਚਰਖੜੀ ਜੀ।
ਹਾਂ।
ਅਸੀਂ ਬਾਈ ਖਾਸਾ, ਤੈਨੂੰ ਪਤਾ ਦੂਏ ਤਰ੍ਹਾਂ ਖਾਸੀ ਛੱਡ ਲਈ ਡੋਰ। ਉਹਨੇ ਸਾਰੇ ਪਾਸੇ ਤੇ ਦੋ ਤਿੰਨ ਪਤੰਗ ਵੱਢ ਦਿੰਦੀ ਸੀ, ਫਿਰ ਵੱਢ ਹੁੰਦੀ ਸੀ।
ਅੱਛਾ।
ਹਾਂ, ਮਹਾ ਊਂ ਵੀ ਤਾਂ ਚਾਈਨਾ ਪਰ ਪੈਸੇ ਲਾਉਣੇ, ਆਹੀ ਲੈ ਲਓ, ਹੋਰ ਲੈ ਲੈਣੇ ਦੋ।
ਉਹ ਚਾਈਨਾ ਡੋਰ ਤਾਂ ਗਲਤ ਆ ਯਾਰ।
ਉਹ ਯਾਰ ਗਲ ਨਿਕਲਦੀ ਨਹੀਂ ਬਾਬੇ ਹੱਥ 'ਚੋਂ। ਸਵੇਰੇ, ਕੱਲ੍ਹ ਕੋਠੇ ਪਰ ਨੂੰ ਲੰਘੀ ਡੋਰ, ਮੈਂ ਤੋੜ ਕੇ ਦੇਖੀ, ਟੁੱਟਦੀ ਵੀ ਨਹੀਂ ਹੈਗੀ।
ਚਾਈਨਾ ਵਾਲੇ ਸਾਲਿਆਂ ਦਾ ਦਿਮਾਗ ਹੀ ਬਹੁਤ ਆ। ਦੇਖ, ਪਹਿਲਾਂ ਚਾਈਨਾ ਡੋਰ ਕੱਢੀ, ਫਿਰ ਨਿਆਣਿਆਂ ਦੀਆਂ ਉਂਗਲੀਆਂ ਵੱਢ ਹੋਣ ਲੱਗ ਗਈਆਂ। ਠੀਕ ਹੈ, ਉਂਗਲੀਆਂ ਵਾਸਤੇ ਫਿਰ ਉਹਨਾਂ ਨੇ ਛੋਟੇ ਛੋਟੇ ਉਹ ਦਸਤਾਨੇ ਜਿਹੇ ਬਣਾਤੇ ਵੀ ਵੱਢ ਨਾ ਹੋਵੇ। ਇਹ ਤਾਂ ਹੁਣ ਮਾੜਾ ਜਿਹਾ ਕੰਮ ਘਟ ਗਿਆ ਜਿਹੜਾ ਗਲੇ ਗੁਲੇ ਵੱਢ ਹੁੰਦੇ ਆ।
ਨਹੀਂ ਨਹੀਂ, ਹੁਣ ਤਾਂ ਅਨਾਊਂਸਮੈਂਟਾਂ ਹੋ ਗਈਆਂ। ਹੁਣ ਸਿਵਲ 'ਚ ਫਿਰਦੇ ਯਾਰ, ਪੁਲਿਸ ਵਾਲੇ ਰੋਕਦੇ ਆ ਸਾਰੇ।
ਉਹ ਯਾਰ, ਪਰ ਮੇਨ ਤਾਂ ਦੁਕਾਨਾਂ ਵਾਲਿਆਂ ਨੂੰ ਰੋਕੇ।
ਦੁਕਾਨਾਂ ਨਹੀਂ।
ਉਹਨਾਂ ਨੂੰ ਨਹੀਂ ਰੋਕਣਾ ਹੈ।
ਯਾਰ, ਜਿੱਥੇ ਬਣਦੀ ਉੱਥੇ ਰੋਕੋ।
ਹਾਂ।
ਫੇਰ ਆਪੇ ਨਹੀਂ ਆਉਣੀ।
ਪੈਸਾ ਚੜ੍ਹਦਾ।
ਯਾਰ ਬਾਬੇ, ਪਹਿਲਾਂ ਜਿਹੜੇ ਉਹ ਰੰਗ ਦੇ ਜੇ ਹੁੰਦੇ ਤੇ ਡੋਰਾਂ ਨੂੰ, ਉਹਨਾਂ ਦਾ ਕਿੰਨਾ ਕੰਮ ਹੁੰਦਾ ਤਾ।
ਹਾਂ।
ਜਿਹੜੇ ਡੋਰਾਂ ਰੰਗ ਕੇ ਜੇ ਦਿੰਦੇ ਤੇ, ਉਹ ਵਿਚਾਰੇ ਫੇਲ ਹੀ ਨੇ ਇਸ ਚੀਜ਼ ਨੇ ਕਰੇ ਆ।
ਰੀਲਾਂ ਹੁੰਦੀਆਂ ਤੀਆਂ ਮੋਟੀਆਂ, ਉਹ ਰੰਗ ਦੇਣਾ।
ਹਾਂ।
ਨਿਆਣੇ ਰੰਗਾਂ ਨੂੰ ਦੇਖ ਕੇ ਹੀ ਲੈਂਦੇ ਹੁੰਦੇ ਤੇ ਅੱਗੇ।
ਨਾਲੇ ਐ ਨਹੀਂ ਯਾਰ, ਉਹਨੂੰ ਕੰਚ ਜਿਹਾ ਲੱਗਿਆ ਹੁੰਦਾ ਤਾ।
ਹਲਕਾ ਹਲਕਾ।
ਹਾਂ, ਉਹਦੇ ਨਾਲੇ ਪਤੰਗ ਪਤੰਗ ਵੱਢ ਹੋਈ ਜਾਂਦੇ ਤੇ। ਹੁਣ ਤਾਂ ਚਾਈਨਾ ਲਿਆਓ ਜੀ, ਪਤਾ ਨਹੀਂ ਕਿਹੜੀਆਂ ਕਿਹੜੀਆਂ, ਨਾਂ ਵੀ ਪਤਾ ਅੱਧਿਆਂ ਨੂੰ ਤਾਂ।
ਹਾਂ।
ਸਾਨੂੰ ਤਾਂ ਨਾਂ ਵੀ ਨਹੀਂ ਪਤਾ, ਉਹਨਾਂ ਨੂੰ ਨਾਂ ਵੀ ਪਤਾ ਵੀ ਆਹ ਲਿਆਓ ਜੀ, ਆਹ ਲਿਆਓ।
ਕੋਬਰਾ, ਡਾਇਨਾ ਡੋਰ, ਪਤਾ ਨਹੀਂ ਕਿਹੜੀਆਂ ਕਿਹੜੀਆਂ।
ਨਹੀਂ, ਇੱਕ ਉਹ ਕਰਦੇ ਮੋਨੋਕੈਟ।
ਆਹੋ।
ਮੈਂ ਕਿਹਾ ਇਹ ਕਹਿੰਦੇ ਬਾਬੇ ਵੱਢਦੀ ਬਹੁਤ ਆ।
ਚਲੋ ਬਾਈ, ਚੱਲੀਏ ਟੋਕਾ ਟੂਕਾ ਪਾ ਕੇ ਤੇ ਚੱਲੀਏ, ਪ੍ਰਧਾਨ ਦੇ ਵੀ ਜਾਣਾ ਏ, ਮੱਥਾ ਮੁੱਥਾ ਟੇਕਦੇ। ਬਾਕੀ ਅੱਜ ਸਾਹਿਬਜੋਤ ਦਾ ਸ਼ਾਇਦ ਟਰੈਕਟਰ ਵੀ ਕੱਢਣਾ ਏ, ਲੱਦ ਰਹੇ ਭਈਏ, ਉਹ ਦਿਖਾਉਂਗੇ ਥੋੜਾ ਜਿਹਾ। ਚਲੋ ਮਿਲਦੇ ਅੱਗੇ।
ਠੀਕ।
ਚਕਾ ਵੀ ਮਿੱਤਰਾ ਪੰਡਾ ਜਾ।
ਚਲੋ ਜੀ।
ਲਓ ਜੀ ਬਾਈ ਜੀ, ਸਾਹਿਬਜੋਤ ਪਾ ਪਹੁੰਚ ਗਏ ਅੱਜ। ਮਰਾਇਆ ਤਾਂ ਜ਼ੋਰ।
ਹਾਂ ਯਾਰ, ਗਿੱਲਾ ਬਹੁਤ ਆ। ਕਾਹਨੂੰ ਰਿਸਕ ਲੈਣਾ ਫਿਰ ਜੇ ਜ਼ਿਆਦਾ ਖੜ ਜਾਣਾ ਉਹਨੇ। ਹਾਂ। ਖੇਤ ਵੀ ਗਿੱਲਾ, ਇੱਕ ਟਾਇਰ ਨਹੀਂ ਨਾ ਟਰੈਕਟਰ ਦਾ ਹੈਗਾ।
ਟਾਇਰ ਖਤਮ ਹੋ ਗਏ ਬਾਈ।
ਪੈਨ ਹੈਗੀ ਕੋਈ? ਮੁੱਕਰ ਨਾ ਯਾਰ।
ਮੁੱਕਰ ਨਾ। ਲੱਭ ਤਾਂ ਲੈਣੀ। ਹਾਰਨ ਤਾਂ ਨਹੀਂ ਹੋਣਗੇ, ਟੁੱਟੂਗੇ?
ਨਾ, ਨਾ। ਬੱਚੀ ਮੰਨਦਾ ਹੀ ਨਹੀਂ।
ਮੰਨਦਾ ਨਹੀਂ।
ਉਹ ਚੱਲਦਾ ਹੈ ਨਾ।
ਉੱਥੇ ਚੱਲਦਾ ਨਾ, ਉਹ ਚ ਫਾਰਮ ਚ ਧੁੱਪ ਚ ਰਹਿੰਦਾ ਏ।
ਇਹ ਹੁਣ ਨਹੀਂ ਉੜਿਆ ਲਵਪ੍ਰੀਤ। ਜੇ ਪਹਿਲਾਂ ਜਾਂਦਾ ਉੱਥੇ, ਜੋ ਰੰਗ ਕਰਦੇ ਤੇ ਨਾ ਸ਼ੈੱਡ ਨੂੰ, ਖੜਾ ਰਹਿੰਦਾ, ਉੜ ਉੜ ਕੇ ਉੱਪਰ ਪੈ ਗਿਆ, ਉਹ ਜੰਮਿਆ ਪਿਆ।
ਰਬਿੰਗ ਹੋ ਗਈ ਇੱਕ ਵਾਰ।
ਕੋਟਿੰਗ ਕਰਾਉਣੀ ਆ। ਟੈਨਸ਼ਨ ਨਾ ਲੈ, ਟੈਨਸ਼ਨ ਨਹੀਂ ਲੈਣੀ।
ਸਵਾਦਾਂ ਨੇ ਤਾਂ ਪੱਟੇ ਪਏ ਆ।
ਸਵਾਦ ਕਰਕੇ ਤਾਂ ਪਹਿਲਾਂ ਦੇਖਿਆ ਕਰ।
ਮੈਂ ਨਾ ਉੱਥੇ।
ਇੱਧਰ ਨੂੰ ਕਢਾ ਲਾ, ਮੈਂ ਕਹਿੰਦਾ।
ਇੱਧਰ ਤੇ।
ਇੱਧਰ ਤੇ ਕਿੱਥੇ
ਆਇਓ?
ਹਾਂ, ਹਾਂ, ਪਰਾਂ ਨੂੰ ਨਹੀਂ ਮੁੜਨਾ ਲੋਟ।
ਇੱਧਰ ਨੂੰ ਚੜਾਊਂਗਾ ਮੈਂ ਕਹਿੰਦਾ, ਇੱਧਰ ਨੂੰ ਚੜਾ ਤੂੰ, ਇੱਧਰ ਨੂੰ ਸੌਖਾ ਜਾਊਗਾ।
ਬੈਕ ਕਿੱਥੇ ਕਰੂੰਗੇ?
ਬੈਕ ਤਾਂ ਉਹ ਗਾਹਾਂ ਹੋ ਜਾਣਾ ਯਾਰ, ਘਰ ਪਾ ਘੁੰਮੂਗਾ ਨਹੀਂ।
ਦਲਬੀਨ ਵਾਲੀ ਮੋਟਰ ਤੋਂ ਮੁੜ ਜੂਗਾ ਨਾ। ਇੱਧਰ ਪੈਸੇ ਨਹੀਂ ਪਾ ਕੇ ਬੈਕ।
ਉੱਥੇ ਹੀ ਮੁੜੂਗਾ, ਇੱਧਰ ਨੂੰ ਤਾਂ ਤੇਰਾ ਆਦੇ ਅੱਤੜ ਬਹੁਤ ਆ ਤਾਂ।
ਯਾਰ, ਥੋੜਾ ਪਿੱਛੇ ਹੁੰਦਾ।
ਹਾਂ, ਥੋੜਾ ਜਿਹਾ ਫਿਰ।
ਉਹ ਫਿਰ ਉਹ ਗਿੱਲੇ ਦਾ ਚੱਕਰ ਆ। ਗਿੱਲੇ ਟਾਇਰ ਖੜ ਕੇ ਟਰਾਲੀ ਜਾਮ ਲਾ ਦੇਣਾ ਉਹਨੇ।
ਚੱਲ ਚੜ ਜਾਣਾ, ਦੇਖੋ। ਕਿੱਧਰ ਨੂੰ?
ਉਹ ਐਂ ਕਰੀ ਲਵਪ੍ਰੀਤ, ਐਂ ਵਧਾ ਲੈਣਾ ਪੂਰਾ, ਠੀਕ ਹੈ, ਵਧਾ ਲਿਆ। ਐਂ ਜੜ ਚ ਮੋੜ ਦੇ, ਉਹ ਖੇਤ ਚ ਤਾਰ ਲਈ, ਕੋਈ ਚੱਕਰ ਨਹੀਂ ਟਾਇਰ ਇੱਕ।
ਆ ਇਹਦੇ ਵਾਲਾ ਮੁੜ ਜਵੇ, ਤੇਰੇ ਵਾਲਾ ਤਾਂ ਜੇ ਗਾਹਾਂ ਲੰਘ ਜਵੇ।
ਲੈ ਬਈ ਸਾਹਿਬਜੋਤ ਦਾ ਗੰਨਾ। ਚੜ੍ਹ ਗਿਆ। ਚੜ੍ਹਾਤਾ, ਚੜ੍ਹਾਤਾ ਮੁੰਡਿਆਂ ਨੇ। ਬਸ, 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 ਬਸ। ਗਾਂਹ ਕਰ ਲਾ ਥੋੜ੍ਹਾ ਜਿਹਾ। ਅੱਗੇ ਕਰ ਲਾ। ਬਸ। ਹਾਂ ਬਾਈ, ਚੜ੍ਹ ਗਿਆ। ਲੈ ਬਾਈ, ਚੜ੍ਹ ਤਾਂ ਸੌਖਾ ਹੀ ਗਿਆ। ਉਹ ਫੱਟਾ ਵੀ ਲੱਦਣਾ ਏ। ਗਿੱਲਾ ਜਿਹਾ ਤਾਂ। ਉਹ ਪਿਆ, ਜਬ ਤੋਂ ਥੱਲੇ ਜਾ ਕੇ ਲੈ ਕੇ ਆ।
ਮੈਨੂੰ ਪਤਾ ਨਾ, ਜੇ ਉਹ ਚਾਣੇ ਚ ਆ ਜਾਂਦਾ ਟਾਇਰ ਇੱਕ।
ਹਾਂ।
ਖਰਾਬ ਤਾਂ ਇੱਧਰ ਵੀ ਨਰਮ ਆ, ਇੱਧਰ ਵੀ।
ਦੋ ਨਾਲੇ ਚੜ੍ਹਨਾ ਤਾਂ, ਸਿੰਗਲ ਨਾਲ ਨਹੀਂ ਤਾਂ ਚੜ੍ਹਨਾ ਇਹ।
ਜੇ ਟਾਇਰ ਹੁੰਦੇ ਫਿਰ ਵੀ ਸ਼ਾਇਦ ਫਰਕ ਪੈ ਜਾਂਦਾ, ਟਾਇਰਾਂ ਕਰਕੇ ਜਮਾ ਹੀ ਨਹੀਂ ਨਾ ਗ੍ਰਿਪ ਬਣਦਾ। ਉਹ ਸਲਿੱਪ ਐਂ ਖਾਲੀ ਘੁੰਮੀ ਗਿਆ ਜੇ ਪਹਿਲਾਂ ਲੱਗੀ ਟਰਾਲੀ।
ਕਰ ਲਈ ਕਾਰਵਾਈ।
ਹਾਂ, ਹਾਂ, ਪਹਿਲਾਂ ਤਾਂ ਹੱਥ ਖੋਲ੍ਹੀ ਦਾ ਹੁੰਦਾ।
ਬਾਅਦ ਚ ਦੇਖੀਦਾ ਹੈ। ਇਹ ਵਢਾ ਦੇ ਬਾਬੇ ਨੇ ਵੀ ਲਾਊਗਾ ਕਿਸੇ ਨੂੰ।
ਆਪਣੇ ਰਸਤੇ ਪਰ ਲਾ ਦੇਣਾ।
ਕਿੱਥੇ? ਅੱਛਾ।
ਉੱਥੇ ਲਾ ਦੇਣਾ, ਉੱਥੇ ਆਪਣਾ ਲੈ ਜਿਓ।
ਚੱਲ ਠੀਕ ਹੈ।
ਤੇਰਾ ਹੋਰ ਲੋਟ ਨਹੀਂ ਹੈ ਨਾ ਹੁਣ।
ਜਗਦੀਪ ਦੇ ਤਾਂ ਦੋ ਖੜ੍ਹੇ ਆ, ਮੈਂ ਕਹਿੰਦਾ।
ਉੱਥੇ ਤਾਂ ਬੁੱਕ ਆ ਜਾਂਦੀ।
ਪੰਮੇ ਦੇ ਵੀ ਖੜ੍ਹਾ ਮੈਂ ਕਹਿੰਦਾ।
ਪੰਮੇ ਦਾ ਵੀ ਖੜ੍ਹਾ। ਹਾਂ, ਉੱਥੇ ਤੇ ਲੈ ਜਿਓ ਯਾਰ।
ਆਹੋ, ਚਲੋ ਤੇ ਚੱਲ ਤੇਰੇ ਘਰ ਮੂਹਰੇ ਠੀਕ ਹੈ।
ਲੈ ਜਾਣਾ ਹੁਣੀ ਆਉਂਦੀ ਸਾਡੇ ਕਹਿੰਦਾ।
ਤੁਰ ਪਿਆ ਬਾਈ?
ਤੁਰਨਾ ਹਜੇ ਅੱਧੇ ਘੰਟੇ ਤੱਕ।
ਲੱਗ ਜੂਗਾ। ਚਲੋ, ਮਿਲਦੇ ਬਾਈ ਅੱਗੇ।
ਕਿਸੇ ਹੋਰ ਪਰਚੀ ਪਰ।
ਅੱਜ ਦੀ ਦਿਹਾੜੀ 'ਚ ਦੇਖਦੇ ਅੱਜ ਕਿ ਹੋਰ ਕਿਆ ਹੁੰਦਾ। ਕੁਛ ਵੀ ਜੀ, ਕੁਛ ਵੀ। ਚੱਲ ਫਿਰ।